ਬਹੁਤ ਟਾਈਮ ਬਾਅਦ ਆਇਆ ਨਾ ਓਏ ਹੋਰ।
ਲੈ ਚੱਲ ਚੱਲ। ਠੰਡੇ ਵਾ ਹੋ ਰਹੀ ਹੈ।
ਤੇਰੀ ਨਹੀਂ ਆ।
ਤੇਰੇ ਲਿਹਾਜੀ ਜੇ ਵੀ ਦੁੱਖ ਦਿੰਦੇ ਨੇ। ਉਹ ਵੀ ਇੰਨੀ ਠੰਡ 'ਚ ਦੱਸ।
ਹੋਰ ਲਈਆਂ ਲਾਤੀਆਂ।
ਠੰਡੇ ਬਹੁਤ ਹੋ ਰਹੀ ਆ ਉਹ ਲੈ ਸਾਲੀ।
ਮੰਜੀ ਕਿੱਥੇ ਬਾਕੀ ਹੈ?
ਆ ਦੇ ਕੰਜਰ ਦਾ ਆਈ ਪਿਆ ਓਏ, ਆਈ ਤੇ ਉਹਦੀ ਲੱਤ ਬੰਨੀ ਸੀਗੀ, ਲੈ ਮੈਂ ਮੰਜੀ ਕਰਦਾ।
ਬਹੁਤ ਟਾਈਮ ਹੋ ਗਿਆ। ਹਾਂ।
ਅਹੀਂ ਪਿਆ ਹੈ ਨਾ ਤੇਰਾ ਘਰ ਦਾ। ਆ ਇੰਨੇ ਸੰਦ ਖੜੇ ਨੇ, ਟਰੈਕ ਟਰੂਟ ਤੂੰ ਵਰਤਦਾ ਕਾਹਤੋਂ ਨੀ ਇਹਨਾਂ ਨੂੰ?
ਓਏ ਉਹ ਵਰਤਾ ਮੈਂ ਕੀ, ਜ਼ਮੀਨ ਤਾਂ ਕੋਈ ਹੈਗੀ ਨਹੀਂ ਯਾਰ। ਤੈਨੂੰ ਮੈਂ ਜ਼ਮੀਨ ਦੀ ਉਹ ਗੱਲ ਦੱਸਦਾ, ਮੇਰਾ ਬੁੜਾ ਤਿੱਕਾ ਹਨਾ, ਸਾਰਾ ਕੀ ਕਹਿੰਦੇ ਨੇ ਆਹ ਕਿੱਲੇ 10 ਕਿੱਲੇ ਆਉਂਦੇ ਸੀ ਕੱਲੇ ਮੇਰੇ ਨਾਮ ਹਨਾ, ਸਾਰੇ ਭੁੱਕੀ ਹੋਰ ਸਾਰੇ ਚੀਜ਼ਾਂ 'ਚ ਖਾ ਗਿਆ, ਰੋੜ ਕੇ ਖਾ ਗਿਆ ਪੈਸੇ ਹਨਾ।
ਹੂੰ ਹੂੰ ਹੂੰ। ਬਹਿ ਜਾ। ਹੂੰ।
ਕੀ ਕਹਿੰਦੇ ਨੇ ਆਹ ਹੁਣ ਤਾਂ ਅਸੀਂ ਟਰੈਕਟਰ ਰੇਹੜੀਆਂ ਰਹਿ ਗਏ, ਹੁਣ ਇਹਨਾਂ ਨੂੰ ਵੀ ਮੈਂ ਕੀ ਕਰੂੰਗਾ?
ਉਹ ਕੁਛ ਉਹ ਕਿਸੇ ਦੇ ਮਾਂ-ਬਾਪ ਤਾਂ ਜ਼ਮੀਨ ਬਣਾ ਦਿੰਦੇ ਨੇ, ਉਹ ਕਿਸੇ ਦੇ ਗਵਾ ਦਿੰਦੇ ਨੇ।
ਹੁਣ ਆਏ ਕਿਸੇ ਦੇ ਖੇਤ 'ਚ ਥੋੜੀ ਆਈ ਗੇੜੇ ਦੇਈ ਜਾਊਂਗਾ। ਹਾਂ ਹਾਂ।
ਇਹਦਾ ਪੁੱਤਾਂ ਨੂੰ ਆਪ ਹੁੰਦਾ ਵੀ ਜ਼ਮੀਨ ਬਣਾਉਣੀ ਹੈ ਗਾਹਾਂ ਕਿ ਆਪਾਂ ਨੇ ਉਹ ਬਕਾਉਣੀ ਹੈ ਸਾਰੀ।
ਹੋਰ ਆ ਵੀ ਸੰਦ ਤਾਂ ਬਚ ਗਏ, ਇੰਨੇ ਨੂੰ ਉਹ ਰੁੜ ਗਿਆ, ਨਹੀਂ ਤਾਂ ਵੀ ਰੁੜ ਜਾਂਦਾ।
ਹੂੰ। ਕਈ ਮਾਂ-ਬਾਪਾਂ ਨੂੰ ਤਾਂ ਸੋਚ ਹੁੰਦੀ ਹੈ ਵੀ ਲੈ ਸਾਡੇ ਪੁੱਤ ਦਾ ਅਸੀਂ ਆਹ ਕਰ ਦਈਏ, ਵਾਹ ਕਰ ਦਈਏ।
ਹੋਰ।
ਕਈਆਂ ਨੂੰ ਤਾਂ ਭੋਰਾ ਸੋਚ ਨਹੀਂ, ਆਪਦਾ ਵੀ ਬੱਬਰ ਭਰ ਲਈਏ ਛੇਤੀ, ਕਿਸੇ ਦਾ ਕੁਛ ਹੁੰਦਾ ਹੋਣ ਦੇ, ਨਹੀਂ ਹੁੰਦਾ ਨਾ ਹੋਣ ਦੇ।
ਹਾਂ ਹਾਂ। ਹੋਰ।
ਪੁੱਤਾਂ ਦੀ ਨਹੀਂ ਸੋਚ ਹੁੰਦੀ ਕਈਆਂ ਨੂੰ।
ਹੋਰ।
ਚੱਲ ਹੁਣ ਜਿਹੜੇ ਕਰ ਗਏ ਕਰਾ ਗਏ, ਹੁਣ ਆਪਾਂ ਨੇ ਉਹ ਗੱਲਾਂ ਤੋਂ ਕੀ ਲੈਣਾ।
ਹੋਰ।
ਲੈ ਯਾਰ ਹੁਣ ਜਗਾ ਕਰ ਫਿਰ, ਹਨੇਰਾ ਹੋ ਰਿਹਾ, ਪਵਾਂਗੇ ਦੁੱਧ ਦੱਧ ਬਣਾ ਲੈ, ਲੈ ਕੇ ਰਾ ਦੁੱਧ ਬਣਾ ਲੈਣੀ ਆ।
ਪਹਿਲੇ ਰੋਟੀ ਰੋਟੀ ਬਣਾ ਲੈਣੇ ਆ।
ਰੋਟੀ ਤਾਂ ਖਾ ਕੇ ਆਈ ਤੀ, ਰੋਟੀ ਦੀ ਤਾਂ ਕਿਹੜੀ ਭੁੱਖ ਹੈ ਹੁਣ, ਤਾਂ ਹੁਣ ਖਾ ਕੇ ਆਈ ਤੀ ਘਰੋਂ। ਨਾਲੇ ਯਾਰ ਤੂੰ ਮੈਨੂੰ ਐਂ ਦੱਸ, ਉਰੇ ਹੁਣ ਆਪਾਂ ਕਰਨ ਕੀ ਆਏ ਆ?
ਹਾਂ।
ਉੱਥੇ ਚੰਗੇ ਭਲੇ ਆਪਣੇ ਪਿੰਡ ਹੈਗੇ ਤੇ ਉਰੇ ਤੂੰ ਮੈਨੂੰ ਕਿਉਂ ਡੱਕਰ ਲਿਆ ਨਾ ਦੱਸਿਆ ਘਰੇ?
ਓਏ ਉੱਥੇ ਹੈਗੇ ਤੇ ਹੈਗੇ ਸੀ, ਬਾਕੀ ਇੰਨੇ ਦਾ ਟਾਈਮ ਤਾਂ ਮੇਰਾ ਜੀਜਾ ਵੀ ਨੀ ਲੱਗ ਰਿਹਾ ਸੀ ਹਨਾ। ਮੈਂ ਕਹਿੰਦਾ ਚੱਲ ਉਰੇ ਆ ਜਾਣੇ, ਆਪਦਾ ਘਰ ਆ ਫੇਰ ਵੀ ਹਨਾ।
ਉਹ ਜੀ
ਨਾਲੇ ਉਹ ਤਾਂ ਉਹਨਾਂ ਨਾਲ ਲੜ ਪਿਆ, ਫੇਰ ਵੀ ਆਪਣਾ ਯਾਰ ਲੜਾਈ ਕਰੀ ਹੋਈ ਆ ਯਾਰ, ਇੰਨਾ ਜੀਜਾ ਨਹੀਂ ਕਰਦਾ। ਇੱਕ ਮੇਰੇ ਯਾਰ ਦੋਸਤ ਦਾ ਮੈਨੂੰ ਫੋਨ ਆ ਗਿਆ ਸੀ, ਹੋਰ ਤਾਂ ਮੈਂ ਆ ਗਿਆ।
ਅੱਛਾ।
ਉਹ ਗਿਆ, ਉਹ ਵਗ ਗਿਆ ਬਾਹਰੇ ਹਨਾ।
ਹਾਂ
ਉਹਦੇ ਹੈਗੇ ਤੇ ਉਰੇ 2 ਕਿੱਲੇ ਜ਼ਮੀਨ ਦੇ, 2-2.5 ਕਿੱਲੇ।
ਹਾਂ ਹਾਂ ਹਾਂ
ਉਹ ਕਹਿੰਦਾ ਵੀ ਚੱਲ ਥੋੜੀ ਮੋਟੀ ਜ਼ਮੀਨ ਹੈ, ਤੂੰ ਕਰ ਲਈ, ਤੇਰੇ ਸੰਦ ਸੁੰਦ ਵੀ ਨੇ ਹਨਾ, ਘਰੇ ਹੈਗੇ ਨੇ, ਜਿਵੇਂ ਆਪਾਂ ਹੈਗੇ ਨੇ ਹੁਣ ਗੱਲ ਕਰੀ ਤੀ।
ਹਾਂ।
ਉਹ ਕਹਿੰਦਾ ਚੱਲ ਆਪਾਂ ਖੇਤੀ ਕਰ ਲਾਂਗੇ, ਉਰੇ ਨਾਲ ਲੱਗਮਾ ਪਿੰਡ ਹੈ।
ਉਹ ਸਮਾ ਕੇ ਗਿਆ ਤੈਨੂੰ ਵੀ ਦੋ ਵੀ ਥੋੜੇ ਕੁ ਦਿਨ।
ਹਾਂ ਹਾਂ ਹਾਂ।
ਚੱਲ ਕੋਈ ਨਾ, ਇੰਨੇ ਆਪਾਂ ਥੋੜੇ ਕੁ ਦਿਨ ਸਾਂਭ ਲੈਨੇ ਆ, ਇੰਨੇ ਅਗਲਾ ਕੋਈ ਜੁਗਾੜ ਕਰ ਲੂਗਾ, ਅਗਲਾ ਸੀਰੀ ਸੂਰੀ ਰੱਖ ਲੈਂਦਾ ਹੁੰਦਾ ਹੈ।
ਹੋਰ ਖੜਿਆਲੀ ਦਾ ਹੈ। ਬਾਕੀ ਮੈਨੂੰ ਦੇ ਗਿਆ ਤੀ ਜਾਣ ਵੇਲੇ 20,000 ਰੁਪਈਆ।
ਆਹੋ। ਹਾਂ।
ਹੋਰ।
ਆਹੋ, ਫਿਰ ਤਾਂ ਚਲੋ 20,000 ਨਾਲ ਆਪਣਾ ਉਹ ਹੋ ਜਾਊਗਾ, ਡੰਗ ਸਰ ਜਾਊਗਾ ਇੰਨੇ।
ਹੋਰ।
ਹੋਰ ਚੱਲ ਅੰਦਰ ਚੱਲੀਏ।
ਨਾਲ ਹੋਰ ਪਾਗ ਜਾਂਦੇ ਨਾਲ।
ਇੱਕ ਉਹ ਗੱਲ ਬਾਹਲੀ ਵਧੀਆ ਹੋ ਗਈ, ਉਹ ਮੈਂ ਤਾਂ ਸ਼ੁਕਰ ਮਨਾਉਣਾ ਰੱਬ ਦਾ, ਉਹ ਗ੍ਰਹਿ ਵਗ ਗਿਆ ਘਰੋਂ।
ਹਾਂ। ਕਿਹੜਾ?
ਉਹ ਮਨੀ ਆਇਆ ਹੋਇਆ ਸੀ, ਉਹਦਾ ਭਤੀਜਾ ਆਪਣੇ ਬਾਪੂ ਦਾ।
ਹੋਰ।
ਉਹ ਵਗ ਗਿਆ, ਵਧੀਆ ਹੋ ਗਿਆ।
ਹੂੰ।
ਲੈ 25,000 ਰੁਪਇਆ ਚੱਕਦਾ ਤੀ ਲੈ ਆਪਣਾ ਵੀ।
ਹਾਂ
ਸਾਨੂੰ ਕੀ ਪਤਾ ਹੀ ਨਹੀਂ ਲੱਗਦਾ ਵੀ ਜੇ ਤੂੰ ਚੋਰੀ ਕਰਦਾ, ਤੂੰ ਦਿਮਾਗ ਲਾ ਕੇ ਤਾਂ ਕਰ ਲੈ ਵੀ ਤੂੰ ਘਰੇ ਇਕੱਲਾ ਬੰਦਾ ਹੈ, ਸਾਨੂੰ ਸ਼ੱਕ ਤਾਂ ਸਿੱਧਾ ਤੇਰੇ ਤੇ ਹੀ ਜਾਊਗਾ।
ਹਾਂ ਹਾਂ ਹਾਂ।
ਲੈ ਮੰਨਿਆ ਹੀ ਨਹੀਂ ਪਹਿਲਾਂ ਤਾਂ, ਜਾਂ ਕੁੱਟ ਕੁੱਟ ਉਹਦੇ ਪਾਇਆ ਕਾਲ, ਫੇਰ ਮੰਨਿਆ ਹੈਗਾ।
ਹੋਰ ਹੋਰ।
ਹੋਰ ਤੇ ਚੱਲ ਚੱਲੀਏ ਯਾਰ ਫਿਰ, ਹੋਰ ਹਨੇਰਾ ਹੋ ਗਿਆ ਹੁਣ। ਚੱਲ ਦੁੱਧ ਦੱਧ ਕਰਕੇ ਪੀਨੇ ਆ ਫਿਰ, ਫੇਰ ਠੰਡ ਜੀ ਲੱਗੂਗੀ।
ਹਾਂ। ਹੋਰ ਹੁਣ ਚੱਲੀਏ। ਬਿਸਕੁਟ ਬੁਸਕੁਟ ਨਾ ਲੈ ਆਈਏ।
ਬਸ ਹੁਣ 20,000 ਰੁਪਇਆ ਹੀ ਤਾਂ ਨਹੀਂ ਖਰਚਣਾ, ਤੂੰ ਦੁੱਧ ਪੀ ਕੇ ਪੈ ਜੀ।
ਦੇ ਵੀ ਮਸਾ ਹੋ ਗਏ।
ਬਹੁਤ ਟਾਈਮ ਬਾਅਦ ਆਇਆ ਹਨਾ ਭਾਈ। ਹੋਰ ਉਦੋਂ ਆਈ ਸੀ ਜਦ ਭਾਜੜਾ ਪੈ ਗਈਆਂ ਦੀ ਕੰਪਨੀਆਂ, ਉਦੋਂ ਬਾਅਦ ਆਈ ਨਹੀਂ ਹੈਗੇ, ਲੈਟਾਂ ਲਾਏ ਲਾਣੀ ਆ ਕੋਈ ਨਹੀਂ ਦੱਸੇ।
ਹੋਰ। ਹਾਂ।
ਚਾਨਣਾ ਜਿਹਾ ਹੁਣ ਹੋਇਆ ਕੰਜਰ ਦਾ। ਲੈ ਕਰ ਲੈ ਦੁੱਧ ਦੁੱਧ।
ਕਰਦਿਆਂ ਮੈਂ ਜਾਣਾ ਹੁਣੇ ਦਫ਼ਤਰ ਰਹੀਏ।
ਆ ਮੈਂ ਲੈਂਦੀਆਂ ਤਾਂ ਠੰਡ ਚੋਂ ਆਇਆ।
ਫਿਰ ਬਿਸਤਰੇ
ਮੈਂ ਨਾ ਬਾਹਲਾ ਹੀ ਸ਼ੁਕਰ ਮਨਾਉਣਾ ਬਾਬੇ ਦਾ, ਉਹ ਜਿਹੜਾ ਗ੍ਰਹਿ ਵਗ ਗਿਆ ਘਰੋਂ।
ਕੋਈ ਫਿਰ ਬਿਸਤਰੇ ਬੁਸਤਰੇ ਦਾ ਚੱਕੀਏ।
ਬਿਸਤਰੇ ਜਿਹਾ ਚੱਕ ਲਿਆ, ਕੋਈ ਨਾ ਬੈਡ ਜਿਹਾ ਚੱਕ ਲਈ, ਹਜੇ ਤਾਂ ਟਾਈਮ ਹੀ ਕੋਈ ਨਹੀਂ ਹੋਇਆ, ਇਹ ਤਾਂ 8 ਵਜੇ ਨੇ।
ਹਾਂ। ਮੈਂ ਕਹਿੰਦਾ ਚੱਲ ਨਿੱਕ ਜੀ ਆ ਜਾਊ ਉੱਠ ਤੱਤਾ ਹੁਣ ਉਸਾਂ।
ਚੱਲ ਜਾ ਲਿਆ ਫਿਰ, ਇਹ ਮੈਂ ਦੁੱਧ ਦਿੱਤਾ ਕਰਦਾ ਆਪਾਂ ਦੁੱਧ
ਨਾ ਕਹਿੰਦੇ ਤੇ ਇਸ ਤਰ੍ਹਾਂ ਪਾ ਜਾਣਾ ਨਹੀਂ।
ਨਾ ਦੁੱਧ ਦਿੱਤਾ ਕਰਦਾ ਮੈਂ, ਫਿਰ ਕਰਦੇ ਆਪਾਂ ਚੁਗਲੀਆਂ ਚੱਕਰ ਦੁੱਧ ਕਰਦਾ ਮੈਂ ਸਿੱਧਾ।
ਹਾਂ ਹਾਂ। ਕੋਈ ਨੀ। ਓਹੋ, ਆ ਵੀ ਮੈਨੂੰ ਲੱਗਦਾ ਹੀ ਰੱਖ ਗਿਆ ਉਹਨਾਂ ਮੈਂ ਭੁੱਲ ਕੇ ਪੂਰੀ ਹੈ।
ਉਹ ਪੱਤੀ ਵਾਲਾ ਓਏ, ਪੱਤੀ ਵਾਲਾ ਮੈਨੂੰ ਦੁੱਧ
ਪਾਲਾ ਪਾਲਾ। ਪਾਲਾ ਪਾਲਾ ਪਾਲਾ।
ਵਧੀਆ ਜਿਹਾ ਬਣਾ ਕੇ ਦੁੱਧ ਫੇਰ ਪੀਨੇ ਆ। ਚੱਲੂਗਾ ਕਿੱਧਰ ਨੂੰ ਇਹ? ਇਹਦਾ ਲਾਈਟਰ ਜਿਹਾ ਕਿੱਥੇ ਆ ਓਏ? ਕਿਵੇਂ ਦੀ ਓਏ ਆ ਜਾਂਦਾ ਓਏ ਤੇਰੀ ਦੁੱਧ ਟਾਈਮ ਪਤਾ ਹੁੰਦੇ ਫਿਰ ਪੀਵਾਂਗੇ ਦੁੱਧ। ਬਾਲੀ ਤਾਂ ਆ ਗਈ। ਤੱਤਾ ਤੱਤਾ ਪੀਨੇ ਆ ਦੁੱਧ ਹੁਣ। ਵਧ ਗਿਆ, ਚੱਲ ਨਹੀਂ ਚੱਲਣਾ ਥੋੜਾ ਥੋੜਾ।
ਆਪੇ ਮਾਰ ਲੂਗਾ ਭਾਂਡੇ। ਹੋ ਹੋ, ਠੰਡ ਹੋ, ਅੰਦਰ ਬੈਠਣ ਨੂੰ ਲੱਗੀ ਜਾਂਦੀ ਹੈ ਮੈਨੂੰ ਤਾਂ।
ਹੋਰ ਪੱਕੇ ਦੇ ਉੱਤੇ ਨਾ ਇਤਰੂ ਵੀ ਖਾਂਦੇ ਸੀ ਸਾਰਾ
ਉਹ ਮੈਂ ਵੀ ਦੂਰੋਂ ਆਇਆ। ਲੈ ਆਪਣੇ ਘਰ ਦੀ ਸੁਣਨਾ ਹੈ ਆਪਣਾ।
ਹੋਰ ਹੋਰ।
ਆਪਾਂ ਨੇ ਯਾਰ ਕਿਸੇ ਬੰਦੇ ਨੂੰ ਰਾਖੀ ਕਹਿ ਕੇ ਆਉਣੀ ਸੀ।
ਚੱਲ ਰੱਖੀ ਵੀ ਕੀ ਉੱਥੇ ਕਿਹੜਾ ਚੋਰੀ ਚੋਰੀ।
ਉਹ ਨਾ ਤਾਂ ਹੁਣ ਉਹ ਆਇਆ ਚੂਹਾ।
ਹੋਰ ਓਏ ਉਹੀ ਟੁੱਟੇ ਦੰਦਾਂ ਦਾ।
ਹਾਂ, ਉਹ ਸੀਗਲੀ ਕਰ ਜਾ।
ਉਹ ਰਸਰੇ ਦਾ ਇੱਕ ਤੇ ਨਾਮ ਸੁਣ ਕੇ ਹਾਸੀ ਆ ਜਾਂਦੀ ਹੈ।
ਓਏ ਹੋਰ ਉਹਦਾ ਉਹ ਵੀ ਨਹੀਂ ਹੈਗਾ ਹੁਣ ਨਾ ਆਪਣਾ ਬਾਪੂ ਹੈ, ਉਹਨੂੰ ਵੀ ਫੋਨ ਕਰੀਏ ਯਾਰ, ਇੱਥੇ ਇੰਨੇ ਦਿਨ ਹੋ ਗਏ ਗਏ ਨੂੰ, ਉਹਦਾ ਉੱਥੇ ਹੀ ਘਰੇ ਵਸਾ ਕੇ ਬੈਠ ਗਿਆ।
ਹੋਰ ਇੱਕ ਤਾਂ ਚੱਲ ਮੈਂ ਮਾੜਾ ਜਿਹਾ ਡਰਦਾ, ਚੱਲ ਉਹਨੂੰ ਪੁੱਠਾ ਬੋਲਣ ਤੋਂ, ਕਿਉਂਕਿ ਮੈਨੂੰ ਆਇਆ ਵੀ ਚੱਲ ਫੇਰ ਵੀ ਤੇਰੇ ਚਾਚੇ ਦਾ ਮੁੰਡਾ ਹੈ, ਤੂੰ ਮੈਨੂੰ ਗਾਲਾਂ ਨਾ ਦੇਵੇਂ।
ਉਹ ਆਪਾਂ ਕਿਉਂ ਦੇਣੇ ਆ ਗਾਲਾਂ ਉਹਨੂੰ?
ਉਹ ਮੈਂ ਡਰ ਜਾਣਾ ਉਹ ਵੀ ਚੱਲ।
ਉਹ ਡਰ ਨਾ ਹੈਗਾ ਉਹਨੂੰ, ਹੁਣ ਤਾਂ ਵਧੀਆ ਉਹਦੀ ਰਾਂਦ ਕੱਟ ਗਈ, ਹੁਣ ਨਾ ਉਹਨੂੰ ਆਪਾਂ ਦੁਬਾਰੇ ਬੁਲਾਈਏ, ਵਧੀਆ ਚੰਗਾ ਆਪਦੇ ਘਰੇ ਵਗ ਗਿਆ।
ਹੋਰ ਬੱਸ ਅੱਡੇ ਤੇ ਦੇਖਿਆ ਸੀ ਆਏ ਪੱਗ ਆਏ ਆਏ ਤੈਨੇ ਤਾਂ ਬੋਲਾ ਆਏ ਜੀ ਉਹ।
ਜਿਆਦੇ ਉਹ ਘਰਾਂ 'ਚ ਪਾੜ ਪਵਾਉਂਦਾ ਹੈ।
ਹਾਂ।
ਕੰਜਰ ਤਾਂ ਦੇਖ ਲੈ ਆਪਣੇ ਘਰ ਚ ਉਹਨੂੰ ਆਏ ਨੂੰ ਕਿੰਨੇ ਦਿਨ ਹੋਏ ਤੇ 3-4 ਕੇ ਦਿਨ ਹੋਏ ਸੀ।
ਹਾਂ ਹਾਂ ਹਾਂ।
ਇੱਕ ਦਿਨ ਤਾਂ ਆਪਾਂ ਨੂੰ ਲਿਆਂਦਾ, ਦੂਜੇ ਤੀਜੇ ਦਿਨ ਉਹ ਕਹਿੰਦਾ ਅੱਡ ਹੋ ਜਾਓ, ਐਂ ਕਰ ਲੋ, ਐਂ ਕਰ ਲੋ।
ਹੋਰ ਆਪਣੇ ਘਰ ਚ ਹੀ ਪਾੜ ਪਾ ਗਿਆ।
ਲੈ ਵੀ ਸਾਡਾ ਬਾਪੂ ਨੀ ਘਰੇ, ਅਸੀਂ ਕਿਵੇਂ ਅੱਡ ਹੋਈਏ? ਲੈ ਤੂੰ ਇੰਨੀ ਦੂਰੋਂ ਆ ਕੇ ਪਿੰਡ ਤੋਂ ਹਨਾ, ਤੂੰ ਸਾਨੂੰ ਕਹਿਣਾ ਵੀ ਅੱਡ ਹੋਇਓ, ਵੀ ਤੂੰ ਕੌਣ ਹੈ ਸਾਨੂੰ ਅੱਡ ਕਰਨ ਵਾਲਾ?
ਹੋਰ ਬਾਕੀ ਪੈਸੇ ਚੋਰੀ ਕਰ ਲਏ ਤੇ ਉਹਦਾ ਬਾ ਹੋਰ
ਹਾਂ ਲੈ ਚੋਰ ਵੀ ਨਿਕਲਿਆ ਇਹਨਾਂ ਦਾ ਤਾਂ ਸਾਰਾ ਖਾਨਦਾਨ ਹੀ ਇੰਨਾ ਹੈ।
ਉਹ ਹੀ ਨਾ ਗੋਲ।
ਉਹ ਇੱਕ ਤਾਂ ਲੁੱਚੇ ਨੇ, ਇੱਕ ਹਨਾ ਆਹ ਲੈ ਚੋਰੀਆਂ ਵੀ ਕਰਦੇ ਨੇ, ਤਾਂ ਇਹ ਤਾਂ ਮੈਂ ਹੀ ਸਿਆਣਾ ਨਿਕਲ ਗਿਆ ਥੋੜਾ ਜਿਹਾ, ਨਹੀਂ ਇਹਦਾ ਪੀੜ੍ਹੀ ਜਮੀ ਖਤਮ ਤੀ।
ਹੋਰ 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 ਤੂੰ ਤਾਂ ਫਿਰ ਸਾਡੇ ਤੇ ਵਗ ਗਿਆ।
ਉਹ ਹੋਰ ਕਈ ਜਵਾਕ ਆਪਦੇ ਮਾਮਿਆਂ ਤੇ ਵਗ ਜਾਂਦੇ ਨੇ, ਚੱਲ ਸ਼ੁਕਰ ਹੈ ਮੈਂ ਤਾਂ ਮੇਰੇ ਮਾਮੇ ਤੇ ਵਗ ਗਿਆ, ਨਹੀਂ ਇਹਨਾਂ ਦਾ ਕੌਣ ਉਹ ਕਰਨਾ ਸੀ, ਸਾਰੇ ਪਿੰਡ 'ਚ ਇੰਨਾ ਬਦਨਾਮ ਹੋਇਆ ਪਿਆ।
ਹਾਂ, ਗਿਆ ਤਾਂ ਤੂੰ ਆਪਦੀ ਮਾਂ ਤੇ ਹੈ ਹਨਾ।
ਆਹੋ ਮੇਰੀ ਮਾਂ ਦੇ ਕੋਲ ਸਿਆਣੀ ਤੀ ਆ, ਮੇਰਾ ਬਾਪ ਹੀ ਹੈ ਜਾਂ ਕੰਜਰ ਵਿਚਾਰੀ ਲੈ ਇਹ ਕਰਨ ਲੱਗ ਗਿਆ ਤੇ ਨਸ਼ੇ ਤਾਂ ਹੁਣ ਛੱਡੇ ਨੇ ਭਾਈ, ਕੀ ਭੁੱਕੀ ਖਾਇਆ ਕਰੇ ਇਹ, ਕੀ ਕੀ ਫੀਮ ਖਾਇਆ ਕਰੇ, ਦਾਰੂਆਂ ਉਹ ਡੱਬੇ ਲਿਆ ਲਿਆ, ਕਿਸੇ ਕਿਹਨੂੰ ਬੁਲਾ ਲਿਆ, ਉਹੀ ਮੈਂ ਫਿਰ ਲਾ ਲਿਆ ਕਰਨੇ ਤਾਂ ਰੋਜ਼ ਹੱਥ ਨੇ।
ਹਾਂ ਹਾਂ। ਹੋਰ ਹੋਰ ਅਦਾ ਪੂਰਾ ਅਦਾ ਅਦਾ ਪੂਰੇ ਸਿਰੇ ਦਾ ਲੁੱਚਾ ਲੱਗੜਾ ਹੈ।
ਓਏ ਹੋਰ ਬਾਹਲਾ ਉਹ ਹੈ।
ਹੋਰ
ਫਿਰ ਤਾਂ ਕਰਕੇ ਯਾਰ ਇਹਨੂੰ ਦੱਸਾਂ ਕੀ ਹੋਇਆ ਸੀ, ਮੇਰੀ ਮਾਂ ਨੂੰ ਤਾਂ ਐ ਹੋ ਗਿਆ ਇਹ ਬਈ ਖਾਸੇ ਨਸ਼ੇ ਕਰਦਾ ਸੀ ਤਾਂ ਲੀਵਰ ਜਮਾ ਹੋ ਗਿਆ, ਤਾਂ ਕਰਕੇ ਲੈ ਮੇਰੀ ਮਾਂ ਦੇਖ ਲੈ ਪੂਰੀ ਹੋ ਗਈ, ਕੰਜਰ ਦੇ ਇਹਨੂੰ ਕੁਛ ਹੋਇਆ ਨੀ ਕੰਜਰ।
ਉਹ ਤੈਨੇ ਦੱਸਿਆ। ਹੋਰ ਇਹਨਾਂ ਨੂੰ ਕੀ ਹੁੰਦਾ ਹੈ ਇਹਨਾਂ ਨੂੰ ਨਾ ਇਹ ਰੱਬ ਚੱਕੇ।
ਹੋਰ ਹੋਰ ਇਆਂ ਜਾਂ ਨਹੀਂ ਚੱਕਦਾ, ਚੰਗੇ ਬੰਦਿਆਂ ਨੂੰ ਚੱਕ ਲੈਂਦਾ।
ਹੋਰ ਰੱਬ ਨੇ ਚੱਲ ਚੰਗੇ ਬੰਦੇ ਦੇ ਉੱਥੇ ਇੰਨਾ ਕੰਮ ਕੁਮ ਕਰਾਉਣਾ ਹੁੰਦਾ ਹੈ, ਇਹ ਤੋਂ ਕੀ ਕਰਨਾ ਹੁੰਦਾ ਹੈ।
ਹੋਰ ਹੋਰ ਆਈਆਂ ਜਾਂ ਤੋਂ ਕੀ ਕਰਨਾ, ਉਰੀ ਨੀ ਕੋਈ ਲੋੜ ਇਹਨਾਂ ਦੀ, ਉੱਥੇ ਕੀ ਲੋੜ ਹੋਊਗੀ ਉੱਤੇ।
ਹਰ ਹਰ ਹਰ
ਮੈਨੂੰ ਤਾਂ ਯਾਰ ਘਰ ਦੀ ਸੋਚ ਲੱਗੀ ਪਈ ਐ।
ਘਰ ਦੀ ਤਾਂ ਸੋਚ ਮੈਨੂੰ ਵੀ ਆ ਫਿਰ ਵੀ।
ਜਿੰਦਾ ਲਾਇਆ ਆ ਤੀ?
ਹਾਂ ਹਾਂ, ਲਾਇਆ ਤੀ ਜਦੋਂ ਆਪਣੇ ਮੋਟਰਸਾਈਕਲ ਬਾਰੇ ਕੱਢਿਆ ਸੀ।
ਹਾਂ ਜਿੰਦਾ ਤਾਂ ਲਾਤਾ ਤੀ ਆਪਾਂ।
ਹਾਂ, ਲਾਇਆ ਨਹੀਂ ਸੀ।
ਮੈਂ ਯਾਰ ਤੈਨੂੰ ਐਂ ਕਹਿਣਾ, ਆਪਾਂ ਬਾਪੂ ਨੂੰ ਨਾ ਫੋਨ ਕਰਕੇ ਪੁੱਛ ਲਈਏ ਕਦੋਂ ਕੁ ਨੂੰ ਆਊਗਾ। ਉਹਦਾ ਉੱਥੇ ਡੇਰਾ ਲਾ ਕੇ ਬਹਿ ਜੂ, ਜੇ ਆਪਾਂ ਨੇ ਨਾ ਬੁਲਾਇਆ ਤਾਂ ਆਉਣਾ ਹੀ ਨਹੀਂ।
ਹੋਰ ਪੁੱਛਣਾ ਨੇ। ਹੋਰ ਹਾਂ ਚੱਲ ਹੁਣ ਤਾਂ ਰਾਤ ਹੋ ਗਈ, ਸਵੇਰੇ ਆ ਜਾਊਗਾ ਕੱਲ ਨੂੰ।
ਪੁੱਛਾਂ ਮੈਂ? ਆਹੋ ਨਾ ਕੀਰਾ ਪੁੱਛ ਲੈਣਾ, ਇਹ ਨੀ ਪਤਾ ਉਹਦਾ ਕੱਲੂ ਵੀ ਨਾ ਆਵੇ, ਉਹਦਾ ਕੋਈ ਪਤਾ ਨਹੀਂ।
ਹਰ ਨਾਲੇ ਦੱਸ ਦਾਂਗੇ ਵੀ ਇੱਧਰ ਆਉਣਾ, ਕਿਤੇ ਉੱਧਰ ਆ ਵਗ ਜੇ ਹਨਾ।
ਹੂੰ।
ਹੈਲੋ।
ਹੈਲੋ
ਹੈਲੋ।
ਬਾਪੂ, ਸਤਿ ਸ੍ਰੀ ਅਕਾਲ।
ਹਾਂ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਬਾਪੂ, ਠੀਕ ਹੈ?
ਮੈਂ ਤਾਂ ਠੀਕ ਠਾਕ।
ਹੋਰ ਸੁਣਾ।
ਤੂੰ ਕਿਵੇਂ ਹੋ?
ਅਸੀਂ ਤਾਂ ਠੀਕ ਆ। ਇੱਧਰ ਤਾਂ ਬਹੁਤ ਵੱਡੀ ਗੱਲ ਹੋ ਗਈ ਸੀ, ਤੈਨੂੰ ਪਤਾ ਨਹੀਂ।
ਨਾ, ਮੈਨੂੰ ਕੋਈ ਨਹੀਂ ਪਤਾ।
ਉਹੀ ਤੈਨੂੰ ਦੱਸਦੇ ਆ ਬਈ, ਜਿਹੜਾ ਤੇਰਾ ਭਤੀਜਾ ਆਇਆ ਤੀ ਮਨੀ।
ਬਈ ਆ ਜਾ।
ਉਹ ਬਈ ਆ ਟੁੱਟੇ ਜੇ ਦੰਦ ਵਾਲਾ ਖਰਗੋਸ਼ ਜਾ।
ਹਾਂ।
ਬਈ ਉਹਨੇ ਕੀ ਕਰਿਆ ਸਾਨੂੰ ਸਾਡੇ ਨਾਲ ਬਈ, ਇੱਕ ਦੋ ਦਿਨ ਤਾਂ ਜਦ ਤੂੰ ਗਿਆ ਉਦੋਂ ਤਾਂ ਰਿਹਾ ਘੰਟਾ ਕੁ ਵਧੀਆ।
ਹਾਂ, ਉਹ ਤਾਂ ਪੂਰਾ ਵਧੀਆ ਬੰਦਾ।
ਉਹ ਵਧੀਆ ਕਿਉਂ ਆ ਬੰਦਾ? ਗੱਲ ਸੁਣ, ਉਹਦੀ ਹਰਕਤ ਸੁਣ ਤੂੰ ਉਹਦੇ ਹਨਾ, ਉਦੋਂ ਤਾਂ ਸਾਡੇ ਨਾਲ ਰਿਹਾ ਵਧੀਆ, ਫੇਰ ਬਈ ਸਾਨੂੰ ਕਹਿੰਦਾ ਸਾਡੇ ਨਾਲ ਲੜਨ ਜੇ ਲੱਗ ਗਿਆ। ਮੈਂ ਕਿਹਾ ਹਾਂ ਤੂੰ ਹਵਾ ਜੀ ਕੀ ਕਰਦਾ ਵਾ? ਮੈਂ ਕਿਹਾ ਹਾਂ, ਔਰ ਹਨਾ ਥਾਪੜੇ ਵੀ ਖਾ ਲੇਗਾ। ਮੈਂ ਲੱਗ ਗਿਆ ਕਰਨ ਉਹਨੂੰ।
ਆਪਣੇ ਥੁਪੜੇ ਨਾ ਮਾਰੋ।
ਓਏ ਮੇਰੀ ਗੱਲ ਤਾਂ ਸੁਣ। ਉਹ ਬਈ ਸਾਨੂੰ ਐ ਲੱਗ ਗਿਆ ਕਰਨ, ਉਹ ਸਣੀ ਆ ਤੇਰੀ ਉਧਰ ਬਈ ਸਾਨੂੰ ਐ ਲੱਗ ਗਿਆ ਕਰਨ।
ਹਾਂ, ਰੱਖ ਦੇ।
ਬਈ ਅਸੀਂ ਉਹਦੇ ਨਾਲ ਮਾੜੇ ਮੋਟੇ ਲੜ ਪਏ, ਚੱਲ ਹੁਣ ਲੜਾਈ ਹੋ ਹੀ ਜਾਂਦੀ ਹੈਗੀ। ਸਾਡੇ ਨਾਲ ਹਵਾ ਜੀ ਸਾਨੂੰ ਕਹਿੰਦਾ ਅੱਡ ਹੋ ਜਾਓ।
ਓਏ ਆਏ ਹੱਥ ਕਿਵੇਂ ਹੋਏ ਜਾਊਗਾ?
ਹੋਰ ਸਾਨੂੰ ਕਹਿੰਦਾ ਅੱਡ ਹੋ ਜਾਓ, ਸਾਨੂੰ ਕਹਿੰਦਾ ਅੱਡ ਹੋ ਜਾਓ, ਕਹਿੰਦਾ ਮੇਰਾ ਚਾਚਾ ਕੁਛ ਨਹੀਂ ਕਹਿੰਦਾ, ਕਹਿੰਦਾ ਅਸੀਂ ਤਾਂ ਆਪਦਾ ਅੱਡ ਰਹਿਣ ਲੱਗ ਜਾਂਗੇ।
ਉਹਦਾ ਜਦ ਫਿਰ ਮੈਨੂੰ ਵੀ ਆਇਆ ਸੀ ਉਹਦਾ ਫੋਨ।
ਹੋਰ ਅਸੀਂ ਕਿਹਾ ਵੀ ਐਂ ਕਿਵੇਂ ਹੋ ਜੀ ਅੱਡ ਐ ਹਨਾ, ਸਾਡਾ ਵੀ ਸਾਡਾ ਤਾਂ ਪਰਿਵਾਰ ਹੈ, ਲੈ ਤੂੰ ਐਡੀ ਦੂਰੋਂ ਬੰਦਾ ਆ ਕੇ ਸਾਨੂੰ ਅੱਡ ਕਰਦਾ ਫਿਰਦਾ, ਅਸੀਂ ਕਿਉਂ ਹੋਈਏ?
ਹੋਰ ਆਪਦੇ ਟੱਬਰ ਨੂੰ ਹੀ ਅੱਡ ਕਰ ਰਿਹਾ ਤੀ ਲੈ, ਆਪਦੇ ਘਰੋਂ ਆਪ ਨੂੰ ਹੀ ਅੱਧਾ ਹਿੱਸਾ ਦੇ ਰਿਹਾ ਤੀ ਲੈ।
ਹੋਰ
ਉਹ ਛੱਡੇ ਪੁੱਤ।
ਹਾਂ ਹਾਂ ਬਾਪੂ।
ਉਹ ਮੈਨੂੰ ਐਂ ਕਹਿੰਦਾ ਸੀ ਮਨੀ।
ਤੈਨੂੰ ਵੀ ਫੋਨ ਲਾਇਆ ਤੀ।
ਹੋ ਗਿਆ।
ਕੀ ਕਹਿੰਦਾ?
ਕਹਿੰਦਾ ਵੀ ਤੁਸੀਂ ਉਹਨੂੰ ਤੰਗ ਕਰਦੇ ਹੋ।
ਉਹਦਾ ਭਕਾਈ ਮਾਰਦਾ।
ਉਹ ਭਕਾਈ ਮਾਰਦਾ ਸਾਨੂੰ ਤੰਗ। ਚੱਲ ਬਈ ਸਾਨੂੰ ਐ ਤੀ ਵੀ ਚੱਲ ਉਰੇ ਜਿੰਨਾ ਟਾਈਮ ਲਾਉਣਾ ਉਹਨੂੰ ਲੈ ਜਾਊਗਾ। ਅਸੀਂ ਵੀ ਚੱਲ ਉਹਨੂੰ ਚਾਹ ਚੂਹ ਬਣਾ ਕੇ ਦਿੱਤੀ, ਵਧੀਆ ਦੁੱਧ 'ਚ ਪੱਤੀ ਪਾਈ।
ਹੋਰ।
ਹਾਂ, ਉਹ
ਬਈ ਬਿਸਕੁਟ ਉਹਨੂੰ ਲਿਆ ਕੇ ਦਿੱਤੇ ਸੀ ਮੈਰੀਗੋਲਡ। ਅਸ ਤਾਂ ਨਾਲ ਆ ਢੋਟ ਕੇ ਉਹਨੂੰ ਲਿਆ ਤੇ ਬ੍ਰੈਡ ਲਿਆ ਤੇ ਬਿਸਕੁਟ ਲਿਆ ਤੇ ਮੈਰੀਗੋਲਡ। ਫਿਰ ਕਹਿੰਦਾ ਚਾਹ ਪੀ ਕੇ, ਕਹਿੰਦਾ ਮੈਂ ਜੂਸ ਪੀ ਕੇ ਆਉਣਾ, ਉਹਨੂੰ ਜੂਸ ਪਿਆ ਲਿਆਂਦਾ।
ਫਿਰ ਤਾਂ ਉਹਨੇ ਮੈਨੂੰ ਝੂਠ ਬੋਲਿਆ ਮੈਂ ਤਾਂ।
ਉਹ ਤੈਨੂੰ ਝੂਠ ਬੋਲ ਗਿਆ ਬਈ। ਅਸੀਂ ਜਦ ਹਨਾ ਬੈਠਣ ਲੱਗੇ ਉਹਨੂੰ ਚਾਹ ਪਿਆਈ, ਜਦ ਉਹਨੂੰ ਸਾਰਾ ਕੁਝ ਖਵਾ ਪਿਆ ਲਿਆਂਦਾ, ਚਾਹ ਪਿਆਉਣ ਲੱਗੇ ਉਹਨੂੰ ਹੈ।
ਖੰਘ ਹੋ ਰਹੀ ਥੀ।
ਚਾਹ ਪਿਆਉਣ ਲੱਗੇ ਬਈ ਉਹਨੂੰ ਹਨਾ, ਫਿਰ ਬਈ ਲੱਗ ਗਿਆ ਆਕੜਨ ਜੇ ਬਈ, ਮੇਰੇ ਤਾਂ ਉਹਨੇ ਥਾਪੜਾ ਮਾਰਿਆ ਇੱਕ ਸੈਣੀ ਦੇ ਮਾਰਿਆ, ਉਸ ਤਾਂ ਥੱਲੇ ਸੁੱਟ ਲਏ ਬਈ।
ਉਹਨੇ ਉਹਨੂੰ ਸਿੱਟ ਰਿਹਾ ਸੀ।
ਉਹਨੇ ਸਾਨੂੰ ਸਿੱਟ ਲਿਆ।
ਕਾਹਤੋਂ ਝੂਠ ਬੋਲਦਾ ਹੈ?
ਅੱਛਾ।
ਐਂ ਪਾੜ ਪੈਂਦੀ ਨੇ।
ਆ ਫੇਰ ਕੀ ਕਹਿੰਦਾ?
ਇਹ ਤਾਂ ਕੁਛ ਨਹੀਂ ਕਹਿ ਰਿਹਾ, ਮੇਰੀ ਗੱਲ ਸੁਣ। ਉਹਨੇ ਭਾਈ ਸਾਨੂੰ ਥੱਲੇ ਸਿੱਟ ਲਿਆ ਬਈ, ਸਾਡੇ ਨਾਲ ਲੜਨ ਲੱਗ ਗਿਆ। ਮੇਰੇ ਤਾਂ ਉਰੇ ਢੂਹੀ ਤੇ ਬਈ ਉਹਨੇ ਟੰਬਾ ਮਾਰਿਆ।
ਟੰਬਾ ਉਹਨੇ ਤੇਰੇ ਮਾਰੇ?
ਹਾਂ, ਟੰਬਾ ਮਾਰਿਆ, ਟੰਬਾ ਮਾਰਿਆ ਬਈ। ਅਸੀਂ ਕਿਉਂ ਜਰਦੇ ਫਿਰ, ਅਸੀਂ ਵੀ ਉਹਦੇ ਨਾਲ ਲੜਨ ਲੱਗੇ। ਫਿਰ ਕਹਿੰਦਾ ਅੱਡ ਹੋ ਜਾਓ।
ਜੋ ਦੇਖ ਲਾ, ਚੱਲ ਕੋਈ ਨਾ ਹੋ ਜਾਂਦੇ।
ਉਹ ਲੈ ਜਾਣਾ, ਇਹ ਕਿਵੇਂ ਹੋ ਜਾਂਦੇ ਯਾਰ? ਤੂੰ ਵੀ ਬਾਪੂ ਉਹੀ ਗੱਲਾਂ ਕਰਦਾ ਹੈਗਾ। ਆਪਣਾ ਤਾਂ ਲੈ ਪਰਿਵਾਰ ਹੈ, ਆਪਾਂ ਕਿਉਂ ਹੋਈਏ ਅੱਡ? ਉਹ ਇੰਨੀ ਦੂਰੋਂ ਬੰਦਾ ਆ ਕੇ ਤਿਆ ਤਿਖੜਾ ਲੈ ਆਪਾਂ ਨੂੰ ਅੱਡ ਕਰਦਾ ਹੈ।
ਹੋਰ ਫੁੱਫੜ, ਆਪਾਂ ਕਾਹਤੋਂ ਘਰ ਚ ਪਾੜ ਪਾਈਏ?
ਹੋਰ ਉਹਦੇ ਪਿੱਛੇ ਲੱਗ ਕੇ।
ਤੂੰ ਸਿਆਣਾ ਬਿਆਣਾ ਹੈਗਾ।
ਸਿਆਣਾ ਬਿਆਣਾ ਬਾਪੂ ਤੂੰ ਬੰਦਾ ਯਾਰ, ਆਪਾਂ ਉਹਦੇ ਪਿੱਛੇ ਲੱਗ ਕੇ ਘਰ 'ਚ ਕਿਉਂ ਪਾੜ ਪਾਈਏ? ਨਾਲੇ ਭਾਈ ਫੇਰ ਸਾਨੂੰ ਕਹਿਣ ਲੱਗ ਅੱਡ ਹੋ ਜਾਓ। ਚੱਲ ਅਸੀਂ ਬਈ ਸਾਡੇ ਦਿਲ ਤੇ ਵੱਜੀ ਗੱਲ, ਸਾਨੂੰ ਐ ਹੋ ਗਿਆ ਵੀ ਅਣਖੀ ਬੰਦਿਆਂ ਸੀ। ਉਹਨੂੰ ਦੇਤਾ ਅਸੀਂ ਉੱਤਰਲਾ ਥਾਂ, ਕਹਿੰਦਾ ਮੈਂ ਉੱਤੇ ਰਿਹਾ ਕਰੂੰ ਮੈਂ ਯਾਰ ਬਾਪੂ। ਫੇਰ ਕਹਿੰਦਾ ਤੁਸੀਂ ਥੱਲੇ ਰਿਹਾ ਕਰੋ, ਅਸੀਂ ਥੱਲੇ ਵਾਗੇ।
ਤੇ ਇੱਕ ਗੱਲ ਹੋਰ ਮੈਂ ਦੱਸਦਾ ਫੁੱਫੜਾ, ਹਨਾ?
ਠੀਕ ਹੈ, ਠੀਕ ਹੈ।
ਸਾਡੇ ਕੋਲ ਹੈਗਾ ਤੇ ਪੈਸੇ, ਤੈਨੂੰ ਪਤਾ ਸਾਡੇ ਵਪਾਰ ਬਾਰੇ ਤਾਂ।
ਹਾਂ, ਤੁਹਾਡਾ ਕਾਰੋਬਾਰ ਮੈਨੂੰ ਪਤਾ ਹੈਗਾ ਜੈ।
ਹਾਂ ਹਾਂ, ਉਰੇ ਤਾਂ ਦੱਸਣਾ ਨਹੀਂ, ਉਰੇ ਤਾਂ ਤੇਰਾ ਪਤਾ ਹੈ, ਤੂੰ ਤਾਂ ਐਡਾ ਲਾਊਡ ਸਪੀਕਰ ਚੱਕਦਾ ਲੈ ਗੱਲ ਕਰਦਾ ਕਰਦਾ ਕਿਤੇ ਕਹਦੇ ਭੁੱਕੀ ਦਾ ਬਿਜ਼ਨਸ ਦੀ।
ਬਹੁਤ ਵੱਡਾ ਹੈ ਉਹ।
ਕਾਹਦਾ ਬਿਜ਼ਨਸ ਹੈ?
ਭੁੱਕੀ ਦਾ। ਓਏ ਚੁੱਪ ਕਰ ਜਾ, ਤੈਨੂੰ ਐਂ ਕਹਿ ਰਿਹਾ ਸੀ ਤੂੰ ਰੌਲਾ ਪਾ ਦੇਣਾ ਹੈ।
ਅੱਛਾ, ਠੀਕ ਆ ਪੁੱਤ।
ਬਾਹਰ ਅਸੀਂ ਬਈ ਇਹ ਲੈ ਕੇ ਉਹ ਰੱਖ ਤੇ ਬੈੱਡ ਥੱਲੇ ਪੈਸੇ।
ਅੱਛਾ ਅੱਛਾ।
ਉਹਨੂੰ ਕੀ ਪਤਾ ਸੀ ਡੁੱਲ ਵੱਟੇ ਨੂੰ ਵੀ ਆਪਣੇ ਘਰੇ ਕੈਮਰੇ ਵੀ ਲੱਗੇ ਹੋਏ ਨੇ।
ਅੱਛਾ, ਠੀਕ ਹੈ।
ਬਈ ਉਹ ਹੈਗਾ ਤੇ ਖਾਸੇ ਪੈਸੇ, ਉਹ ਹੈਗਾ ਤੇ 50-60 ਹਜ਼ਾਰ ਰੁਪਇਆ।
ਹਾਂ ਨਾ 80 ਦੀ ਆਪਾਂ ਉਹਨੂੰ 40 ਤੋਂ ਉਧਰ ਦੇ ਆਈ ਦੀ ਆੜਤੀ।
ਹਾਂ ਹਾਂ ਹਾਂ, 80,000 ਤੀ।
ਇੰਨੇ ਪੈਸੇ?
ਬਹੁਤ ਪੈਸਾ ਸੀ, ਮੈਨੂੰ ਲੱਗਦਾ ਭਾਈ ਆਉਂਦੇ ਆਉਂਦੇ ਸਾਥੋਂ ਤਾਂ ਮੈਨੂੰ ਲੱਗਦਾ ਵਾਧੂ ਨੇ 10-12 ਹਜ਼ਾਰ ਤਾਂ ਚ ਵੀ ਡਿੱਗ ਪਿਆ ਹੋਣਾ। ਸਾਡੇ ਲਈ ਤਾਂ ਰੁਪਈਆ 1.25 ਲੱਖ ਤੀ।
ਹੋਰ ਹੋਰ।
ਇੰਨੇ ਪੈਸੇ?
ਬਥੇਰੇ ਪੈਸੇ ਵਰਦੇ ਅਸ ਤਾਂ ਫਿਰ ਤੁਹਾਡਾ।
ਉਹ ਹਾਂ, ਉਹ ਸਾਡੇ ਕੀ ਕਹਿੰਦੇ ਨੇ, ਅਸੀਂ ਵੀ ਸੁੱਤੇ ਪਏ ਤੇ ਰਾਤ ਨੂੰ ਸਾਡੇ ਸਾਰੇ ਪੈਸੇ ਚੱਕ ਕੇ ਫਰਾਰ ਹੋ ਗਿਆ, ਪੈਸੇ ਚੱਕ ਲਿਆ।
ਫਰਾਰ ਫਰਾਰ ਕਾਹਨੂੰ ਹੋ ਗਿਆ ਭਾਈ? ਸਾਡੇ ਪੈਸੇ ਉਹਨੇ ਸਾਰੇ ਚੱਕ ਲਏ,
ਚੋਰੀ ਕਰ।
ਚੋਰੀ ਕਰ ਲਈ ਬਈ, ਉੱਤੇ ਵਗ ਗਿਆ ਹਨਾ। ਚੱਲ ਉੱਤੇ ਹਨਾ, ਜਿਵੇਂ ਉਹਨੇ ਰਾਤ ਨੂੰ ਚੱਕ ਕੇ ਪੈਸੇ, ਹੁਣ ਤਾਂ ਉੱਤੇ ਜਾਣਾ ਹੀ ਤੇ ਉਹਨੇ ਥਾਂ ਉੱਤੇ ਲੈ ਲਿਆ ਬਈ। ਫਿਰ ਸਵੇਰੇ ਵੀ ਤੂੰ ਚੋਰੀ ਕਰਦੇ ਦਿਮਾਗ ਨਾਲ ਤਾਂ ਕਰ ਲੈ, ਸਾਨੂੰ ਤਾਂ ਹੁਣ ਸਾਨੂੰ ਤਾਂ ਸ਼ੱਕ ਉਹ ਤੇ ਹੀ ਆਊਗਾ ਵੀ ਉਹ ਕੱਲਾ ਬੰਦਾ, ਸਾਨੂੰ ਤਾਂ ਕੈਮਰੇ ਚੈੱਕ ਕਰਨ ਦੀ ਬਈ ਮਸਾਂ ਜੇ ਲੋੜ ਪਈ ਅਸੀਂ ਕਿਹਾ ਚੱਲ ਕਰ ਹੀ ਲੈਨੇ ਆ, ਕਈ ਵਾਰ ਕਈ ਪਤਾ ਹੁੰਦਾ ਚੋਰ ਆ ਜਾਣ।
ਹੋਰ।
ਹਨਾ ਬਈ ਅਸੀਂ ਕੈਮਰੇ ਚੈੱਕ ਕਰੇ ਬਈ, ਫੇਰ ਉਹ ਆ ਗਿਆ ਬਈ, ਫੇਰ ਤਾਂ ਸਾਨੇ ਫੜ ਲਿਆ। ਫੇਰ ਬਈ ਕਿਹੜਾ ਇਹਦੇ ਇਹਦੇ ਸੈਣੀ ਦੇ ਮਾਰਿਆ ਟੰਬਾ ਉਹਨੇ ਚੱਕ ਕੇ, ਲਵੇ ਟੰਬਾ ਰੱਖਦਾ ਤੀ ਉਹ।
ਹੋਰ।
ਉਹ ਪਤਾ ਹੈਗਾ ਨਹੀਂ ਸੀ ਜਦੋਂ ਆਇਆ ਹੈਗਾ ਸੀ।
ਬਾਪੂ ਇਸ ਤਾਂ ਬਹੁਤ ਔਖੇ ਦੀ ਬਈ, ਤੈਨੂੰ ਕੀ ਦੱਸੀਏ ਯਾਰ।
ਓਏ ਤੂੰ ਆ ਜਾ, ਓਏ ਸਾਡੇ ਕੋਲ ਹੀ ਆ ਜਾ ਫੁੱਫੜਾ।
ਉਹ ਬਾਬਲਾ ਆ ਜਾ ਤੂੰ ਬਾਬਲਾ, ਮੇਰੀ ਗੱਲ ਸੁਣ ਫਿਰ।
ਹਾਂ ਹਾਂ।
ਹਨਾ ਫੇਰ ਬਈ 25,000 ਰੁਪਈਆ ਜਾਂ ਚੱਕ ਉਹ 25 ਉਹ 90 90,000 ਰੁਪਈਆ ਦਾ 90, ਉਹ 10,000 ਤਾਂ ਮੈਂ ਰਾਜੀ ਕੀਤਾ ਸੀ।
ਓਏ 1.25 ਲੱਖ, ਸਵਾ ਸਵਾ।
90,000 90,000 ਜਾਂ ਚੱਕ ਲਿਆ।
ਚੱਲ ਫਿਰ ਠੀਕ ਹੈ।
ਹਾਂ, ਤੈਨੂੰ ਗਲਤ ਸੁਣ ਗਿਆ, ਇੱਧਰ ਉਹ ਹੈ ਨਾ ਹਵਾਜੀ ਵਾਲੀ ਚੱਲਦੀ ਐ, ਅਸੀਂ ਰਾਹ 'ਚ ਆਂਦੀ। 90 90 90 90,000 ਦਾ ਚੱਕ ਲਿਆ ਹਨਾ।
ਹਾਂ।
ਹਨਾ ਫਿਰ ਬਈ ਸਾਨੂੰ ਕਹਿੰਦਾ ਬਈ ਅਸੀਂ ਉੱਤੇ ਵਗ ਗਏ ਉਹਨੂੰ ਉਹ ਕਰਨ। ਫਿਰ ਬਈ ਉਹਦੇ ਕੀ ਲਾਈਆਂ ਥਾਪੜੇ ਉਹਦੇ ਲਾਏ ਬਈ, ਉੱਤਾ ਪਾ ਪਾਤਾ ਸਾਨੇ ਸਿਰ 'ਚ ਲਾ ਲਾ ਥਾਪੜੇ।
ਉਹ ਕਿਆ ਬੰਦਾ ਸਾਡਾ ਭਾਈ ਸੀ।
ਉਹ ਯਾਰ ਕੀ ਭਾਈ, ਤੂੰ ਤਾਂ ਬਾਪੂ ਉਹਦੇ ਸਾਈਡ ਲੈ ਕੇ ਖੜ ਗਿਆ ਸੀ, ਜਿਹੜਾ ਮੈਂ ਤੈਨੂੰ ਢਿੱਡੋਂ ਜਿਹੜਾ ਹਨਾ ਤੈਂ ਮੈਨੂੰ ਜੰਮਿਆ ਹੈਗਾ ਮੇਰੀ ਮਾਂ ਦੇ ਢਿੱਡੋਂ ਹਨਾ, ਤੇਰਾ ਮੈਂ ਪੁੱਤ ਆ, ਤੂੰ ਮੇਰੀ ਸਾਈਡ ਲੈ ਨਹੀਂ ਰਿਹਾ। ਇੱਕ ਤੈਨੂੰ ਕਹੀਆਂ ਨਾ ਉਹ ਅੱਡ ਕਰਾਉਂਦਾ ਤੀ, ਇੱਕ ਹਨਾ ਉਹਨੇ ਪੈਸੇ ਚੱਕ ਲਏ।
ਉਹ ਫੁੱਫੜਾ, ਤੂੰ ਆਪ ਵੀ ਸਿਆਣਾ ਹੈ, ਤੂੰ ਆਪ ਦੇਖ, ਤੂੰ ਸਿਆਣੀ ਗੱਲ ਕਰੇ। ਉਹਨੇ ਜਦ ਆਪਣੇ ਘਰ ਚ ਇੰਨੇ
ਅਸੀਂ ਬਾਅਦ ਤਾਂ ਬਾਗੇ ਜਾਂਦਾ ਉਹਦੇ ਘਰੇ।
ਉਹ ਲੈ ਅੱਡ ਕਰਾ ਕੇ ਆਪਣੇ ਪਾੜ ਪਵਾ ਕੇ ਉਹ ਨਹੀਂ ਜਾਂਦਾ ਸੀ। ਫਿਰ ਮੇਰੀ ਹੁਣ ਗੱਲ ਸੁਣ ਲੈ, ਮੁੱਕਦੀ ਗੱਲ ਮੇਰੀ ਇਹ ਹੈ, ਟਾਈਮ ਬਹੁਤ ਹੋ ਗਿਆ, ਅਸੀਂ ਪੈਣਾ ਹੈਗਾ, ਠੀਕ ਹੈ ਨਾ?
ਆ ਕਿੱਥੇ ਆ ਤੁਸੀਂ ਫਿਰ ਬਣਾ।
ਅਸੀਂ ਮੇਰੀ ਗੱਲ ਸੁਣ, ਤੈਨੂੰ ਦੱਸਦੇ ਆ। ਤੇ ਭਾਈ ਉਹਨੇ ਅਸੀਂ ਉਹ ਫਿਰ ਹੁਣ ਘਰੋਂ ਭਜਾਤਾ, ਉਹਨੂੰ ਫੋਨ ਫੋਨ ਕਰਨ ਦੀ ਲੋੜ ਨਹੀਂ, ਠੀਕ ਹੈ? ਆਪਦਾ ਹੁਣ ਅਸੀਂ ਨਹੀਂ ਉਹਨੂੰ ਘਰੇ ਵੜਦੇ। ਹੁਣ ਮੈਂ ਤੈਨੂੰ ਐਂ ਦੱਸਦਾ ਵੀ ਅਸੀਂ ਆਏ ਹੋਏ ਆ ਸੈਣੀ ਕੇ ਘਰੇ। ਉਹ ਸੈਣੀ ਕੇ ਘਰੇ ਯਾਰ ਇਹਦਾ ਕੋਈ ਯਾਰ ਮਿੱਤਰ ਗਿਆ ਬਾਹਰੇ ਥੋੜੇ ਕੁ ਦਿਨਾਂ ਵਾਸਤੇ ਊਂ ਹਨਾ ਘੁੰਮਣ ਤੇ ਹਨਾ, ਯਾਰ ਮਿੱਤਰ ਇਹਦਾ ਗਿਆ ਬਾਹਰੇ ਹਨਾ।
ਹਾਂ।
ਫਿਰ ਉਹ ਕਹਿੰਦਾ ਉਹਦਾ ਖੇਤ ਆ ਉਰੇ ਯਾਰ, ਉਹਦਾ ਮਾਂ ਬਾਪ ਹੈ ਨਹੀਂ ਕੋਈ, ਸਾਨੂੰ ਕਹਿੰਦਾ ਮੇਰਾ ਸਾਡਾ ਖੇਤ ਸਾਂਭ ਲਿਓ, ਤਾਂ ਉਹਦਾ ਖੇਤ ਸਾਂਭਣ ਆ ਗਏ ਉਰੇ।
ਹੋਰ।
ਅੱਛਾ ਅੱਛਾ, ਠੀਕ ਹੈ।
ਹੋਰ ਲੈ ਬਾਪੂ ਹੁਣ ਹਨਾ ਮੈਂ ਤੈਨੂੰ ਐਂ ਕਹਿਣਾ, ਸਵੇਰੇ ਆ ਜੀ ਬਈ, ਸਰਦਾ ਨੀ।
ਮੈਂ ਆਏ ਕਿ ਮੈਂ ਉਹ ਲੈ ਲਈ ਮੈਨੂੰ ਪੁੱਤ।
ਬਾਪੂ ਤੂੰ ਯਾਰ ਬੱਸ ਤੇ ਆ ਜੀ, ਹੁਣ ਤੇਰਾ ਸਾਰਾ ਕੁਝ ਠੀਕ ਹੈ, ਲੱਤ ਲੁੱਤ। ਮੇਰੀ ਗੱਲ ਸੁਣ, ਤੜਕੇ ਆ ਜੀ ਬਈ 8 ਵਜੇ ਦੇ ਨੂੰ ਆਪਦਾ।
ਬਾਕੀ ਫੁੱਫੜਾ, ਸਾਡਾ ਤਾਂ ਸਾਹਮਣੇ ਜ਼ੋਰ ਵੀ ਨੀ ਚੱਲਦਾ ਤੇ ਥੋੜਾ ਡਰ ਵੀ ਜਾਊਗਾ। ਹੋਰ ਤੂੰ ਸਮਝਾ ਦੀ ਮਾੜਾ ਜਿਹਾ।
ਕਿਹਦੇ ਮੂਹਰੇ?
ਓਏ, ਉਹਦੇ ਸਲੇਡੀ ਜੇ ਮੂਹਰੇ।
ਓਏ ਉਹ ਬਗਤਾ ਗਿਆ ਯਾਰ, ਹੁਣ ਉਹਦੇ ਮੂਹਰੇ ਕੀ ਜ਼ੋਰ ਚਲਾਉਣਾ?
ਭੁੱਲ ਗਿਆ ਸੀ ਮੈਂ।
ਇਹ ਤਾਂ ਭੁੱਲ ਜਾਂਦਾ ਬਾਪੂ। ਮੇਰੀ ਗੱਲ ਸੁਣ, ਉਹਦਾ ਵਗ ਗਿਆ ਹੈ।
ਕੈਨੇਡਾ ਕਿਹਨੂੰ ਕਹਿੰਦੇ ਹੋ?
ਉਹਨੂੰ ਨਾ ਇਹ ਕਿਹਾ ਵੀ ਮਨੀ ਹਨਾ, ਇਹ ਤਾਂ ਉਹੀ ਮਰੀ ਜਾਂਦਾ, ਉਹ ਤਾਂ ਵਗ ਗਿਆ ਯਾਰ। ਹੁਣ ਮੇਰੀ ਗੱਲ ਸੁਣ, ਉਹ ਨਹੀਂ ਆਉਂਦਾ ਹਨਾ, ਤੂੰ ਆ ਜੀ ਆਪਦਾ ਸਵੇਰ ਨੂੰ, ਚੰਗਾ?
ਕੋਈ ਨਾ, ਮੈਂ ਤੁਹਾਨੂੰ ਵਕਤ ਦੇਖ ਲੂੰਗੀ।
ਹਾਂ, 8 ਵਜੇ ਨੂੰ ਆ ਜੀ ਆਪਦਾ। ਚੱਲ ਚੰਗਾ, ਹੁਣ ਪੈਨੇ ਆ ਅਸੀਂ, ਟਾਈਮ ਬਹੁਤ ਹੋ ਗਿਆ।
Good night.
Good night.
ਕਿੰਨਾ ਹੋਣਾ ਦੁੱਧ ਦਾ।
ਆਹੋ ਜਾ ਪੀ ਲੈ, ਚੰਗਾ।
ਚਾਹ ਪੀਂਦੇ ਹੁੰਦੇ ਨੇ ਓਏ।
ਆ ਜੀ ਸਵੇਰੇ ਨੂੰ, ਚੰਗਾ?
ਠੀਕ ਹੈ।
ਠੀਕ। ਲੈ ਚੱਕ ਓਏ ਸਾਨੂੰ, ਬਾਪੂ ਨਾਲ ਤਾਂ ਹੋ ਗਈ ਗੱਲ, ਹੁਣ ਪਈਏ।
ਹਾਂ।
ਹਨੇਰਾ ਬਹੁਤ ਹੋ ਗਿਆ ਯਾਰ। ਚੱਲ ਹੁਣ ਤਾਂ ਪੈ ਜਾਂਦੇ ਆ, ਫਿਰ ਸਵੇਰੇ ਉੱਠ ਕੇ ਚੱਲ 8 ਵਜੇ ਦੇ ਨੂੰ ਆ ਜਾਊਗਾ ਉਹ, ਉਦੋਂ ਫਿਰ ਦੇਖਦੇ ਆ ਕੀ ਉਹਦਾ ਹੱਲ ਨਾ।
ਹਾਂ ਹਾਂ।
ਸਵੇਰੇ ਖੇਤ ਵੀ ਜਾਵਾਂਗੇ, ਉਹਦੇ ਜਿਹੜੇ ਕੰਮ ਆ ਜਾਂਗੇ।
ਹੋਰ ਜਾਵਾਂਗੇ।
ਹੋਰ ਲੈ ਪੜਿਆ ਚੱਲ।
ਮੈਂ ਕਹਿੰਦਾ ਸੈਂਸ ਨਾ ਕਰਾਈ ਮੜੀ ਜੀ।
ਸਰ ਨੂੰ ਕੀ ਆ, ਪਏ ਜਾ ਹੁਣ, ਮੈਨੂੰ ਤਾਂ ਨੀਂਦ ਆਈ ਜਾਂਦੀ ਆ, ਥੱਕ ਹਾਰ ਕੇ ਆਪਾਂ ਇੰਨੀ ਦੂਰੋਂ ਲੈ ਆਇਆਂਗੇ ਮੋਟਰਸਾਈਕਲ ਤੇ, ਠੰਡ ਚੜੀ ਪਈ ਐ ਮਰ ਗਈ।
ਹੋਰ ਹੋਰ।
ਲੈ ਜਾ ਓਏ ਸਣੀ, ਸਾਡੂ ਆ ਕੇ ਪੀਵਾਂਗੇ, ਪਹਿਲਾਂ ਉਹਨਾਂ ਦਾ ਖੇਤ ਦੇਖ ਕੇ ਵੀ ਅੰਦਰ ਜ਼ਿੰਮੇਵਾਰੀ ਫਿਰ ਆਪਣੇ ਸਿਰ ਤੇ ਆ।
ਹਾਂ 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 ਹਾਂ।
ਪਈ ਆ।
ਮੋੜ ਹੈ।
ਲੈ ਓਏ ਨਹੀਂ ਲਾ ਦੀਏ।
ਲਾ ਦੇ ਲਾ ਦੇ।
ਚਲੋ ਹੁਣ ਦੇਖ ਲੈ ਵੀ ਕਿਹੜਾ ਠੀਕ ਹੈ, ਰਮਾਉਣ ਵਾਲੀ ਤਾਂ ਨਹੀਂ ਹੈਗੀ ਕਣਕ।
ਹਾਂ, 1 ਵਜੇ ਦਾ ਕਣਕ ਬੀਜ ਗਿਆ ਸੀ ਉਹ।
ਆ ਯਾਰ ਗੇੜਾ ਜਿਹਾ ਦੇ ਦਿੰਦੇ ਆ ਵਿੱਚ ਵੀ, ਕੇਰਾ ਦੇਖ ਲੈਂਦੇ ਆ।
ਹਾਂ,
ਇਹ ਉਰੇ ਕੀ ਕਰਦੇ ਫਿਰਦੇ ਨੇ? ਚੱਲ ਇਹਨਾਂ ਨੂੰ ਦੇਖਦੇ ਆ।
ਪੁਰਾਣੀ ਬਹਿਸ ਸੀ ਪਹਿਲਾਂ ਮੇਰੇ ਦਾਦੇ ਦੀ ਇਹਦੇ ਦਾਦੇ ਨਾਲ ਸੀ, ਫਿਰ ਮੇਰੇ ਬਾਪ ਦੀ ਇਹਦੇ ਬਾਪ ਨਾਲ ਸੀ, ਹੁਣ ਇਹਨੇ ਮੇਰੇ ਨਾਲ ਪਾ ਰੱਖੀ ਯਾਰ, ਇਹਦਾ ਕੀ ਕਰੀਏ?
ਵੀ ਲੜਾਈ ਆ ਇਹਦੇ ਨਾਲ ਆਪਣੀ, ਕੱਢ ਦਿੰਨੇ ਆ ਇਹਦਾ ਕੰਡਾ।
ਹਾਂ, ਉਹਦਾ ਬਹੁਤ ਹੋਇਆ ਯਾਰ। ਮੈਂ ਕਹਿ ਰਿਹਾ ਕੀ ਕਰਾਂਗੇ, ਚੱਲ ਰਹੇ ਆ ਮੇਰੇ ਜਵਾਕਾਂ ਵੇਲੇ ਹੋਰ ਉਹ ਹੋ ਜਾਊਗਾ ਹਨਾ, ਉਹਨਾਂ ਦੀ ਹੋ ਜਾਊਗੀ।
ਚੱਲ ਬੈਠ ਜਾਂਦੇ ਆਪਾਂ ਨੇ ਤੋਂ ਕੀ ਲੈਣਾ, ਹੋਰ ਤੇਰੇ ਜਵਾਕ ਹੋਣਗੇ ਉਹਨਾਂ ਦੀ ਇਹਦੇ ਨਾਲ ਬੈਠ ਬਹਿ ਜਾ
ਚੱਲ ਆਪਾਂ ਨਹੀਂ ਜਾਂਦੇ ਵੀਰ, ਜੇ ਪੰਗੇ ਪੁੰਗੇ ਲਊਗਾ ਚੱਲ ਆਪਾਂ ਐਂ ਕਹਿ ਦਾਂਗੇ ਵੀ ਚੱਲ ਕੀ ਆ ਬਈ ਹਨਾ।
ਚੱਲ ਬਹਿ ਜਾ। ਬੈਂਗਣੀ ਵਰਗੇ ਮੂੰਹ ਲਾ ਲਾ।
ਆ ਰਹੇ ਇੱਧਰ ਨੂੰ
ਕੋਈ ਨਾ ਆ ਜਾਂਦਾ ਫਿਰ।
ਮੜੇ ਦੇਖ ਦੇਖ ਦੇਖ, ਮੜ ਜੇ ਕੋਠੇ ਚ।
ਚੱਕਿਆ ਤਾਂ ਨਹੀਂ ਇਹਨੇ ਕੁਛ।
ਅੜੀ ਉੱਠ ਯਾਰ, ਮੈਂ ਮੰਜੀ ਅੰਦਰ ਲਾਉਣੀ।
ਬਈ ਅਸੀਂ ਤੈਨੂੰ ਕੀ ਕਰਿਆ, ਉਰੇ ਚੰਗਾ ਭਲਾ ਬੈਠਾ, ਅਸੀਂ ਆਪ ਹੀ ਲਾ ਦਾਂਗੇ, ਤੂੰ ਵਗ ਜਾ।
ਮੈਂ ਜਿੱਦਾਂ ਲਾ ਕੇ ਜਾਣਾ, ਉਰੇ ਚੋਰੀ ਹੋ ਜਾਂਦੀ ਨੇ ਬਹੁਤ। ਪਹਿਲਾਂ ਵੀ ਸਾਡੇ ਪੈਪ ਚੋਰੀ ਹੋ ਗਏ।
ਅਸੀਂ ਉਰੇ ਬੈਠੇ ਆ। ਲੈ ਤੈਨੂੰ ਕੀ ਯਾਰ, ਮੇਰੇ ਦੋਸਤ ਦਾ ਕੋਠਾ ਇਹ।
ਬਈ ਯਾਰ ਮੈਂ ਮੰਜੀ ਅੰਦਰ ਲਾਉਣੀ ਆ, ਤੈਨੂੰ ਗੱਲ ਕਹੀ ਠੀਕ ਆ?
ਅਸੀਂ
ਬਈ ਮੰਜੀ ਚੱਕ ਲੈਂਦੇ, ਤੈਨੂੰ ਇੱਕ ਗੇੜ ਲਗਾਇਆ, ਠੀਕ ਆ?
ਬਈ ਅਸੀਂ ਤਾਂ ਯਾਰ ਚੱਕਰ ਨਹੀਂ ਦਿੰਦੇ, ਅਸੀਂ ਚੋਰ ਦਿਖਦੇ
ਆਹ ਕਿਵੇਂ ਚੱਕਣ ਦੇ, ਤੇਰੀ ਮੰਜੀ ਆ।
ਚੋਰ ਤੇਰੇ
ਆ?
ਹਾਂ ਯਾਰ, ਤੁਰੇ ਫਿਰਦੇ ਹੋਏ।
ਫਿਰਦੇ ਹੋਏ ਸੀ।
ਆਏ ਕਿਵੇਂ ਤੁਰੇ ਫਿਰਦੇ ਆ? ਤੇਰੇ ਬਾਪ
ਇਹ ਜ਼ਿਆਦੀ ਆਕੜੀ ਜਾਂਦੀ ਆ ਓਏ।
ਵਾਲੇ ਕੰਮ ਆ ਓਏ ਚੋਰ।
ਉਹ ਪਹਿਲਾਂ ਤੇਰੇ ਦਾਦੇ ਨੇ ਮੂੰਹ ਕਟਾਇਆ, ਹੁਣ ਤੂੰ ਕਟਾਏਂਗਾ।
ਮੁੰਨੀ ਭੇੜ ਜੀ ਲੈ, ਮੁੰਨੀ ਭੇੜ ਜੀ।
ਓਏ ਤੇਰੇ ਬਾਪ ਨੇ ਕਢਾਈ ਸੀ।
ਤੇਰੇ ਵਰਗੇ ਨੂੰ ਤੇ ਜੀ ਹੱਥ ਨੂੰ ਤੜਕੇ ਖਾ ਜਾਂਦੇ ਜੂਆਂ ਵਾਲੀ ਬੱਕਰੀ।
ਬਾਈ ਆ। ਕੀ ਤੇਰਾ ਬਾਲਾ ਕੀ
ਓਏ ਕਾਨੂੰ, ਓਏ ਕਾਨੂੰ, ਓਏ ਤੂੰ ਵਗ ਜਾ। ਓਏ ਕਾਨੂੰ ਛਿੰਦੇ, ਕਾਨੂੰ ਕਾਨੂੰ, ਓਏ ਕਾਨੂੰ, ਓਏ ਓਏ ਕਾਨੂੰ, ਓਏ ਕਾਨੂੰ ਛਿੰਦੇ, ਓਏ ਓਏ ਕਾਨੂੰ, ਓਏ ਕਾਨੂੰ, ਓਏ ਨਾ, ਓਏ ਕੀ ਗਿਆ, ਓਏ ਓਏ ਦੇ ਕਾਨੂੰ ਟਿਕ ਜਾ।
ਕਾਹਨੂੰ ਯਾਰ, ਛੱਡ ਦੇ ਮੈਨੂੰ ਯਾਰ ਅੱਜ।
ਓਏ ਨਾ ਨਾ, ਓਏ ਇਹਨੂੰ ਕੀ ਹੋ ਗਿਆ? ਰੁਕ ਜਾ, ਇਹਨੂੰ ਕੀ ਹੋ ਗਿਆ? ਅਰੇ ਉੱਠੀ ਨਹੀਂ।
ਦੇਖੀ ਓਏ ਤੇਰਾ।
ਦਿਨ ਦਾ ਕਰਤਾ ਓਏ, 400 ਜਾਂਦਾ ਹੁੰਦਾ। ਓਏ ਇਹਨੂੰ ਕੀ ਹੋ ਗਿਆ?
ਓਏ ਇਹਨੂੰ ਕੀ ਹੋ ਗਿਆ?
ਆ ਤਾਂ ਔਖੀ ਸਾਹ ਲਈ ਜਾਂਦਾ। ਓਏ ਹਾਂ, ਸਾਹ ਲੈਣੋਂ ਹਟ ਗਿਆ।
ਹਈ ਤਾਂ ਦੇਖਿਆ ਹੀ ਹੋਇਆ।
ਓਏ ਓਏ ਮਰ ਤਾਂ ਨਹੀਂ ਗਿਆ?
ਮੈਂ ਤਾਂ ਡਾਂਗ ਵੀ ਪੋਲੀ ਜੀ, ਡਾਂਗ ਪੋਲੀ ਜੀ ਮਾਰੀ ਤੀ।
ਸਾਹ ਨਹੀਂ ਲੈ ਰਹੀ, ਆ ਗਿਆ।
ਹਈ ਖੜ ਜਾ, ਮੈਂ ਪਾਣੀ ਨੂੰ। ਇਹ ਮੇਰਾ ਮਾਲਕਾ, ਇਹਦਾ ਕੰਮ ਕਦੇ ਵੀ ਨਹੀਂ ਹੋਇਆ,
ਵਾਹਿਗੁਰੂ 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 ਰਾਮ ਨਾਮ
ਇਹਦਾ ਕੰਮ ਕਦੇ ਦੇਖੀ ਹੋਇਆ ਆਉਂਦਾ। ਹਾਂ
ਕਾਨੂੰ ਆ ਰਿਹਾ?
ਆ ਵੜ ਗਿਆ ਯਾਰ।
ਨਾ ਓਏ, ਸਾਹ ਤਾਂ ਇਹਨੂੰ ਆ ਨਹੀਂ ਰਿਹਾ ਓਏ।
ਹਾਂ, ਉਹ ਯਾਰ ਤੂੰ
ਮੋਟਰਸਾਈਕਲ ਦੀ ਚਾਬੀ ਮੇਰੇ ਲਈ ਵੀ ਹੈ ਹਨਾ?
ਤੇਰੇ ਕੋਲ ਹੀ ਹੈ।
ਭੱਜ ਲੈ।
ਓਏ ਰੁਕ ਜਾ ਓਏ, ਆ ਮੰਜੀ।
ਓ ਮੰਜੀ ਭੈਣ ਮਰਾਵੇ, ਤੂੰ ਭੱਜਿਆ ਛੇਤੀ। ਓਏ ਤਾਂ ਪਾਚੀ ਬਹੁਤ ਪੈਂਦਾ।
ਓਏ ਫੋਨ ਫੇਰ ਰੁਕ ਜਾ।
ਓਏ ਫੋਨ ਚੱਕ ਲਿਆ।